ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕੋਲ ਭਾਈ ਸਾਹਿਬ ਬਿੰਜੋ ਤੋਂ ਆਏ ਸੀ। ਇਹਨਾਂ ਨੂੰ ਸਰਵਾਈਕਲ ਸੀ ਬਹੁਤ ਚਿਰ ਦੀ, ਬਹੁਤ ਦਰਦ ਹੁੰਦੀ, ਧੌਣ ਵੀ ਆਸੇ ਪਾਸੇ ਹਿਲਦੀ ਨਹੀਂ ਸੀ। ਆਓ ਇਹਨਾਂ ਤੋਂ ਪੁੱਛਦੇ। ਭਾਈ, ਆਪਣਾ ਕੀ ਨਾਮ ਆ?
ਗਿਆਨ ਚੰਦ ਜੀ।
ਬਿੰਜੋ ਪਿੰਡ?
ਬਿੰਜੋ, ਬਿੰਜੋ ਪਿੰਡ ਜੀ।
ਇਹ ਤੁਹਾਨੂੰ ਇਹ ਜਿਹੜੀ ਧੌਣ ਹਿਲਦੀ ਨਹੀਂ ਸੀ, ਇਹ ਕਿੰਨੇ ਕੁ ਚਿਰ ਦੀ ਸੀ ਪ੍ਰੋਬਲਮ?
ਇਹ ਤਾਂ ਹੋਰ 2 ਮਹੀਨੇ ਹੋ ਗਏ ਸੀ।
2 ਮਹੀਨੇ ਧੌਣ ਹਿਲਦੀ ਜੁਲਦੀ ਨਹੀਂ ਸੀ?
ਹਿਲਦੀ ਜੁਲਦੀ ਨਹੀਂ ਸੀ।
ਇੱਥੇ ਸਾਡੇ ਕੋਲ ਆ ਕੇ ਕਿੰਨੇ ਦਿਨਾਂ 'ਚ ਠੀਕ ਹੋਏ ਆ?
ਤੇ ਤਿੰਨਾਂ ਦਿਨਾਂ ਹੋ ਗਿਆ ਜੀ।
3 ਦਿਨ 'ਚ ਠੀਕ ਹੋ ਗਿਆ। ਕੋਈ ਦਵਾ ਨਹੀਂ ਦਿੱਤੀ, ਕੋਈ ਵਾਸਤਾ ਨਹੀਂ। ਸਰਵਾਈਕਲ, ਡਿਸਕ ਜਾਂ ਕੋਈ ਵੀ ਤੁਹਾਨੂੰ ਪ੍ਰੋਬਲਮ ਆ, ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਫਤੂਹੀ। ਮੇਰਾ ਮੋਬਾਈਲ ਨੰਬਰ ਹੈਗਾ 9855719816, 9855719816, ਅੱਡਾ ਕੋਟ ਫਤੂਹੀ। ਕੋਈ ਵੀ ਬਿਮਾਰੀ ਕਿਸੇ ਨੂੰ ਵੀ ਹੈ, ਲੇਡੀਜ਼ ਐਂਡ ਜੈਂਟਸ ਨੂੰ ਆ, ਮੈਨੂੰ ਘਰ ਬੈਠੇ ਹੀ ਆ, ਮੇਰਾ ਫੋਨ ਨੰਬਰ ਮੈਂ ਤੁਹਾਨੂੰ ਦੱਸ ਦਿੱਤਾ ਵਾ, ਉਹਦੇ ਤੇ ਮੇਰੇ ਨਾਲ ਸੰਪਰਕ ਕਰ ਲਓ ਕਿ ਐਵੇਂ ਧੱਕੇ ਨਾ ਖਾਓ, ਦਵਾਈਆਂ ਖਾ ਖਾ ਕੇ ਆਪਣਾ ਸਰੀਰ ਦੀ ਸਤਿਆਨਾਸ਼ ਨਾ ਕਰੋ ਤੇ ਸਾਡੇ ਕੋਲ ਆਓ। ਡਿਸਕ ਆ, ਸਰਵਾਈਕਲ ਆ, ਕੋਈ ਗੱਲ, 3 ਦਿਨ ਚ ਆਰਾਮ ਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।